ਖੇਤੀਬਾੜੀ ਅਤੇ ਪਸ਼ੂ ਪਾਲਣ ਸੰਬੰਧੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਦੇ ਲਈ ਆਪਣੀ ਖੇਤੀ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਬਟਨ ਦਬਾਓ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਵਜੋਤ ਸਿੰਘ shergill ਹੈ ਜੀ। ਮੈਂ ਪਿੰਡ ਮਜਾਲ ਖੁਰਦ ਤੋਂ ਹਾਂ। ਮੈਂ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਜੀ ਪਿਛਲੇ ਦੋ ਤਿੰਨ ਸਾਲਾਂ ਤੋਂ।
ਕਿੰਨੇ ਏਰੀਏ ਦੇ ਵਿੱਚ ਆਪਾਂ ਸਟ੍ਰਾਬੇਰੀ ਦਾ?
ਮੈਂ ਇੱਕ ਏਕੜ ਦੇ ਵਿੱਚ ਇਸ ਦੀ ਖੇਤੀ ਕਰਦਾ ਹੈਗਾ ਜੀ। ਇਹਦੀ ਬਿਜਾਈ ਜੀ ਸਰਦੀਆਂ ਦੇ ਟਾਈਮ ਹੁੰਦੀ ਹੈ, ਅਕਤੂਬਰ ਨਵੰਬਰ ਵਿੱਚ ਇਹਦੀ ਪਲਾਂਟੇਸ਼ਨ ਹੁੰਦੀ ਹੈ ਜੀ। ਇਹਦਾ ਬੂਟਾ ਮਿਲਦਾ ਹੈਗਾ ਤੇ ਇੱਕ ਕਿੱਲੇ ਵਿੱਚ ਤਕਰੀਬਨ ਵੀਹ ਤੋਂ ਪੱਚੀ ਹਜ਼ਾਰ ਇਹਦੇ ਪਲਾਂਟਸ ਲੱਗਦੇ ਨੇ ਜੀ। ਸਾਲ ਦੇ ਵਿੱਚ ਇਹਦੀ ਇੱਕ ਸੀਜ਼ਨ ਹੀ ਹੁੰਦਾ ਜੀ, ਵਿੰਟਰ ਸੀਜ਼ਨ, ਛੇ ਮਹੀਨੇ ਦੀ ਫਰੂਟਿੰਗ ਹੁੰਦੀ ਹੈ ਜੀ ਤੇ ਤਕਰੀਬਨ ਇੱਕ ਏਕੜ ਵਿੱਚੋਂ ਪੰਜਾਹ ਤੋਂ ਸੱਠ ਕੁਇੰਟਲ ਇਹਦਾ ਫਰੂਟ ਨਿਕਲ ਆਉਂਦਾ ਹੈ ਜੀ। ਝਾੜ ਪੰਜਾਹ ਤੋਂ ਸੱਠ ਕੁਇੰਟਲ ਆਉਂਦੀ ਇੱਕ ਪਲਾਂਟ ਤੋਂ, ਤਕਰੀਬਨ ਅੱਧਾ ਕਿਲੋ ਤੋਂ ਇੱਕ ਕਿਲੋ, ਜੇ ਵਧੀਆ ਕੁਆਲਿਟੀ ਦਾ ਪਲਾਂਟ ਹੋਵੇ ਇੱਕ ਕਿਲੋ ਤੱਕ ਇਹਦਾ ਫਰੂਟ ਨਿਕਲ ਆਉਂਦਾ ਜੀ, ਵਧੀਆ ਕੁਆਲਿਟੀ ਦਾ ਜੀ।
ਮੰਨ ਲਓ ਨਵੇਂ farmer ਨੇ ਲਾ ਲਿਆ ਜੀ, ਉਸ ਤੋਂ ਬਾਅਦ ਉਹਨੂੰ ਦਿੱਕਤ ਆਉਂਦੀ ਹੈ marketing ਦੀ, ਉਹ ਕਿਵੇਂ ਹੱਲ ਕਰ ਸਕਦਾ ਹੈ? ਡਾਇਰੈਕਟ ਵੇਚ ਸਕਦੇ ਆ ਜਾਂ ਕੋਈ ਪ੍ਰੋਡਕਟ ਨਾਲ?
ਇਹਦਾ ਤਾਂ marketing ਡਾਇਰੈਕਟ ਹੋ ਜਾਂਦੀ ਹੈ ਜੀ। ਇਹਦੀ ਬਹੁਤ ਡਿਮਾਂਡ ਹੈ ਹਲੇ ਆਪਣੇ ਪੰਜਾਬ ਦੀ ਮਾਰਕੀਟ ਵਿੱਚ, ਕਿਉਂਕਿ ਇਸ ਟਾਈਮ ਹਲੇ ਫਰੂਟ ਸਾਰਾ ਬਾਹਰੋਂ ਦਿੱਲੀ ਤੋਂ ਆਉਂਦਾ ਹੈ ਜੀ, ਉੱਤਰਾਖੰਡ ਪੌਂਟਾ ਸਾਹਿਬ ਤੋਂ ਆਉਂਦਾ ਜੀ, ਤੇ ਸਾਨੂੰ ਮੰਡੀ ਵਾਲੇ ਵੀ ਇਹੀ ਕਹਿੰਦੇ ਨੇ ਵੀ ਜੇ ਤੁਸੀਂ ਪੰਜਾਬ ਦੇ ਵਿੱਚ ਫਰੂਟ ਲਾਓਗੇ, ਸਾਨੂੰ ਫਰੈਸ਼ ਫਰੂਟ ਅਵੇਲੇਬਲ ਹੋਏਗਾ। ਇਸ ਲਈ ਇਹਦੀ marketing ਦੀ ਹਾਲੇ ਤੱਕ ਕੋਈ ਦਿੱਕਤ ਨਹੀਂ ਹੈਗੀ ਜੀ। ਅਸੀਂ ਇਸ ਸੀਜ਼ਨ ਵਿੱਚ ਆਪਣੀ processing ਸ਼ੁਰੂ ਕੀਤੀ ਹੈ। ਅਸੀਂ ਸਟ੍ਰਾਬੇਰੀ ਦਾ jam ਬਣਾਉਣਾ ਸ਼ੁਰੂ ਕੀਤਾ ਹੈ ਤੇ ਬਹੁਤ ਹੀ ਵਧੀਆ ਰਿਸਪੌਂਸ ਆਇਆ ਸਾਨੂੰ। ਇਹ ਅੱਧਾ ਕਿਲੋ ਦੀ ਅਸੀਂ ਪੈਕਿੰਗ ਬਣਾਈ ਹੈ, ਜਿਹਦੇ ਕਿ ਪ੍ਰਾਈਸ ਅਸੀਂ ਡੇਢ ਸੌ ਰੁਪਇਆ ਰੱਖੀ ਹੈਗੀ ਹੈ ਜੀ।
ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਡਕਟ ਬਣਾਏ ਜਾ ਸਕਦੇ ਆ ਜੀ?
ਹਾਂਜੀ, ਇਸ ਤੋਂ ਸਟ੍ਰਾਬੇਰੀ ਕ੍ਰਸ਼ ਬਣ ਜਾਂਦੀ ਸਾਡਾ ਨੈਕਸਟ ਪ੍ਰੋਡਕਟ। ਹੁਣ ਅਸੀਂ ਅਗਲੇ ਮੇਲੇ ਤੇ ਤੁਹਾਨੂੰ ਸਟ੍ਰਾਬੇਰੀ ਕ੍ਰਸ਼ ਦੇਵਾਂਗੇ ਜੀ ਲੈ ਕੇ। ਹਾਂਜੀ
ਤੇ ਇਹਦੀ processing ਕਿਵੇਂ ਹੁੰਦੀ ਹੈ? ਕੋਈ ਮਸ਼ੀਨਰੀ ਕਿਹੜੀ ਲੱਗਦੀ ਹੈਗੀ ਹੈ ਜਾਂ ਨਾਰਮਲੀ ਹੋ
ਹਾਂਜੀ ਇਹਦੀ ਮਸ਼ੀਨੀ ਦੀ ਲੋੜ ਆ ਆਪਾਂ ਨੂੰ, ਇਹਦਾ ਪਲਪ ਕੱਢਣਾ ਪੈਂਦਾ ਜੀ ਸਟ੍ਰਾਬੇਰੀ ਦਾ। ਫਿਰ ਬਾਕੀ ਜਿਹੜੇ ਬੇਸਿਕ ਇੰਗਰੀਡੀਐਂਟਸ ਨੇ, ਜਿਵੇਂ ਚੀਨੀ ਹੋ ਗਈ ਜੀ, ਬਾਕੀ ਇੱਕ ਦੋ ਪ੍ਰੈਜ਼ਰਵੇਟਿਵ ਜਿਹੜੇ ਹੈਗੇ ਨੇ, ਆਪਾਂ ਨੂੰ ਐਡ ਕਰਕੇ ਇਹਦੀ jam ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ ਹੈ ਜੀ।
ਜਾਂਦਾ? processing ਦੀ ਟ੍ਰੇਨਿੰਗ farmer ਕਿੱਥੋਂ ਲਵੇ ਜੀ?
processing ਦੀ ਟ੍ਰੇਨਿੰਗ ਆਪਣੇ ਕੇ ਵੀ ਕੇ ਵਾਲੇ ਹੈਗੇ ਨੇ ਜੀ ਹਰ ਜ਼ਿਲ੍ਹੇ ਵਿੱਚ, ਜਿਵੇਂ ਕਿ ਲੁਧਿਆਣੇ ਉਰੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚੋਂ ਵੀ ਲੈ ਸਕਦੇ ਹੋ, ਪਟਿਆਲੇ ਕੇ ਵੀ ਕੇ ਵਾਲੇ ਹੈਗੇ ਨੇ ਜੀ। ਮੈਂ ਪਟਿਆਲੇ ਕੇ ਵੀ ਕੇ ਵਾਲਿਆਂ ਤੋਂ ਕੰਸਲਟ ਕਰਕੇ ਇਹ jam ਬਣਾਉਣੀ ਸ਼ੁਰੂ ਕੀਤੀ ਹੈ ਜੀ। ਬਾਕੀ ਹਾਰਟੀਕਲਚਰ ਡਿਪਾਰਟਮੈਂਟ ਵਾਲੇ ਵੀ ਸਾਰੇ ਟ੍ਰੇਨਿੰਗ ਬਹੁਤ ਹੈਲਪ ਕਰਦੇ ਨੇ ਜੀ।
ਅੱਛਾ, ਨਵੇਂ ਨੌਜਵਾਨ ਜਿਹੜੇ ਅ, ਖੇਤੀ ਤੋਂ ਥੋੜ੍ਹਾ ਜਿਹਾ ਪ- ਪਾਸੇ ਜਾ ਰਹੇ ਨੇ, ਉਹਨਾਂ ਨੂੰ ਕੀ ਸੁਝਾਅ ਵੀ ਕਿਹੜੀ ਖੇਤੀ 'ਚ ਅ, ਕਿਵੇਂ ਸ਼ੁਰੂ ਕਰ ਸਕਦੇ?
ਖੇਤੀ ਤਾਂ ਦੇਖੋ ਜੀ ਜਿਹੜੀ ਮਰਜ਼ੀ ਕਰੋ, ਆਪਣਾ ਦਿਲ ਲਾ ਕੇ ਕਰਨੀ ਚਾਹੀਦੀ ਹੈ ਖੇਤੀ। ਅਸੀਂ ਤਾਂ ਇਹੀ ਰਾਏ ਦਿੰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਡਾਈਵਰਸੀਫਿਕੇਸ਼ਨ ਵਿੱਚ ਆਓ, ਲੇਕਿਨ ਜਿਹੜਾ ਵੀ ਡਾਈਵਰਸੀਫਿਕੇਸ਼ਨ ਤੁਸੀਂ ਕਰ ਰਹੇ ਹੋ, ਘੱਟ ਤੋਂ ਘੱਟ ਏਰੀਆ ਤੋਂ ਸ਼ੁਰੂ ਕਰੋ ਪਹਿਲਾਂ, ਹੌਲੀ ਹੌਲੀ ਤਜਰਬੇ ਨਾਲ ਆਪਣਾ ਏਰੀਆ ਵਧਾਓ। ਕਿਸੇ ਵੀ ਚੀਜ਼ ਦੀ ਖੇਤੀ ਹੈ, ਭਾਵੇਂ ਸਟ੍ਰਾਬੇਰੀ ਦੀ ਹੈ, ਭਾਵੇਂ ਬਰੋਕਲੀ ਦੀ ਹੈ, ਭਾਵੇਂ ਮਸ਼ਰੂਮ ਦੀ ਹੈ, ਘੱਟ ਏਰੀਆ ਤੋਂ ਸ਼ੁਰੂ ਕਰੋ, ਹੌਲੀ ਹੌਲੀ ਤਜਰਬੇ ਨਾਲ ਏਰੀਆ ਵਧਾਈ ਜਾਓ।
ਬਹੁਤ ਬਹੁਤ ਧੰਨਵਾਦ।
Thank you ਜੀ।